ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਆਉਣਾ ਜਾਣਾ ਨਿੱਤ ਉਹਦਾ ਕੰਮ ਸਰਕਾਰੀ, ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿੰਦਾ ਕੱਢਾਂ ਰੁਮਾਲ ਮਾਏ ਮੇਰੀਏ, ਰੁਮਾਲ ਮਾਏ।
ਪਹਿਲੀ ਗੱਲ ਤਾਂ ਹਾਇਰ ਸਟੱਡੀ ਲੈ ਕੇ ਆਉਣ। ਜਿਹੜਾ ਪਲੱਸ ਟੂ ਤੋਂ ਆ ਜਾਂਦਾ ਬੱਚਾ, ਉਹ ਮਤਲਬ ਕਿ ਬਾਹਰ ਨਹੀਂ ਨਿਕਲਿਆ ਹੁੰਦਾ ਹੈਗਾ, ਦੁੱਖ ਤਕਲੀਫਾਂ ਨਹੀਂ ਝੱਲੀਆਂ ਹੁੰਦੀਆਂ ਉਹਨੇ।
ਪਹਿਲਾਂ ਜਦੋਂ ਆਏ ਸੀਗੇ, ਮਤਲਬ ਉਹ ਤਾਂ ਹੋਇਆ ਸੀ ਮਹਿਸੂਸ ਵੀ ਹੋਰ ਨੂੰ ਜਿਹਾ ਲੱਗਿਆ ਸੀਗਾ ਇੱਥੇ ਵੀ, ਮਤਲਬ ਕਿ ਜੀ ਜਿਹਾ ਨਹੀਂ ਲੱਗਦਾ ਹੁੰਦਾ। ਤੇ ਫਿਰ ਮੁੜ ਕੇ ਹੁਣ ਵਾਤਾਵਰਨ ਇੱਥੋਂ ਦਾ ਵਧੀਆ, ਇੱਥੇ ਦਾ ਰਹਿਣ ਸਹਿਣ ਵਧੀਆ, ਇੱਥੋਂ ਦਾ ਮਿਲਵਰਤਨ, ਹੱਸ ਕੇ ਬੁਲਾਉਣਾ ਸਾਰਿਆਂ ਨੂੰ ਬਹੁਤ ਵਧੀਆ ਲੱਗਦਾ।
ਵਿਜ਼ਟਰ ਵੀਜ਼ੇ ਦੇ ਨਾਲ ਨਾਲ ਵਰਕ ਰਾਈਟਸ ਵੀ ਦਿੱਤੇ ਜਾਣ ਤਾਂ ਕਿ ਅਸੀਂ ਇੱਥੇ ਕੰਮ ਕਾਰ ਕਰਕੇ ਆਪਣੇ ਬੱਚਿਆਂ ਦੀ ਮਦਦ ਕਰ ਸਕੀਏ। ਇਹਨਾਂ ਸਰਕਾਰਾਂ ਨੂੰ ਟੈਕਸ ਦੇ ਕੇ ਅਸੀਂ ਆਪਣਾ ਵੀ ਰੋ- ਪੇਟ ਪਾਲੀਏ ਤੇ ਸਰਕਾਰਾਂ ਦਾ ਵੀ ਅ, ਘਰ ਭਰੀਏ।
ਹੂੰ ਹਾਲ ਵੇ, ਚਾਹਤ ਕੰਬਣੀ ਜੀ ਛੇੜਦੀ, ਹੋ ਤੇਰੇ ਕਰਕੇ ਮੈਂ ਗਲੀ ਵਿੱਚੋਂ ਲੰਘਾਂ ਸੋਹਣੀਏ, ਤੂੰ ਸਾਨੂੰ ਵੇਖ ਬੂਹੇ ਭੇੜਦੀ, ਤੂੰ ਸਾਨੂੰ ਵੇਖ ਬੂਹੇ ਭੇੜਦੀ।
ਲਓ ਜੀ ਦੋਸਤੋ, ਹੁਣ ਮੈਂ ਹੈਗਾ ਆਸਟ੍ਰੇਲੀਆ ਦੇ ਵਿੱਚ ਤੇ ਤੁਹਾਨੂੰ ਅੱਜ ਮੈਂ ਮਿਲਾਉਣ ਜਾ ਰਿਹਾ ਉਹਨਾਂ ਸ਼ਖਸੀਅਤਾਂ ਨੂੰ, ਉਹਨਾਂ ਮਾਣ ਮੱਤੇ ਸੱਜਣਾਂ ਨੂੰ ਜਿਹੜੇ ਆਪਣੇ ਬੱਚਿਆਂ ਕੋਲ ਆਏ ਆ, ਆਪਣੇ ਘਰਾਂ ਨੂੰ ਜਿੰਦੇ ਮਾਰ ਕੇ, ਕੋਈ ਕਿਰਾਏ ਤੇ ਬਿਠਾ ਕੇ ਪੰਜਾਬ ਦੇ ਵਿੱਚੋਂ ਹਵਾਈ ਉਡਾਨਾਂ ਭਰ ਕੇ ਆਸਟ੍ਰੇਲੀਆ ਦੇ ਵਿੱਚ ਆਏ ਆ, ਆਸਟ੍ਰੇਲੀਆ ਵਿੱਚ ਬੱਚਿਆਂ ਕੋਲ ਰਹਿੰਦੇ ਆ। ਕਿਸ ਤਰ੍ਹਾਂ ਦੇ ਉਹਨਾਂ ਦੀ ਮਨਸ਼ਾ, ਕਿਸ ਤਰ੍ਹਾਂ ਉਹ ਰਹਿ ਰਹੇ ਆ, ਆਓ ਅੱਜ ਤੁਹਾਨੂੰ ਉਹਨਾਂ ਨਾਲ ਗੱਲਬਾਤ ਕਰਾਉਣੇ ਆ, ਮਿਲਾਉਣੇ ਆ। ਇਹ ਇੱਕ ਸਬਰਬ ਜਿਹਨੂੰ ਆਪਾਂ ਕਹਿ ਦਿੰਦੇ ਆ ਆਸਟ੍ਰੇਲੀਆ ਦੇ ਵਿੱਚ ਬੋਲਦੇ ਆ, ਇੱਕ ਮੁਹੱਲਾ ਹੈ, ਮੁਹੱਲੇ ਦੇ ਵਿੱਚ ਇਕੱਠੇ ਹੋ ਕੇ ਪਾਰਕ ਬਣੇ ਆ। ਸਾਡੇ ਪੰਜਾਬੀ ਵੀਰਾਂ ਕੋਲੇ ਜਿਹੜੇ ਮਾਪੇ ਇੱਥੇ ਪਹੁੰਚਦੇ ਆ, ਉਹਨਾਂ ਕੋਲੇ ਸਿਰਫ ਤਿੰਨ ਹੀ ਥਾਵਾਂ ਹੈ। ਇੱਕ ਤਾਂ ਜੇ ਆਪਾਂ ਗਿਣੀਏ ਤਾਂ ਪਾਰਕ, ਦੂਜਾ ਗਿਣੀਏ ਤਾਂ ਟੀਵੀ ਤੇ ਤੀਜਾ ਉਹਨਾਂ ਦਾ ਬੈੱਡ। ਚੌਥੀ ਥਾਂ ਮੇਰਾ ਖਿਆਲ ਵੀ ਇਹਨਾਂ ਨੂੰ ਹੈ ਨਹੀਂ, ਕਿਉਂਕਿ ਉਹਨਾਂ ਦੇ ਕੁਝ ਕਾਰਨ ਹੈ ਕਿਉਂਕਿ ਉਹਨਾਂ ਦੇ ਕੁਝ ਕਾਰਨ ਹੈ, ਜਿਸ ਤਰ੍ਹਾਂ ਕਿ ਅਹ, ਪ- ਆਸਟ੍ਰੇਲੀਆ ਗਵਰਨਮੈਂਟ ਵੱਲੋਂ ਜੋ ਵੀਜ਼ੇ ਦਿੱਤੇ ਜਾਂਦੇ ਆ, ਉਹਨਾਂ ਦੇ ਉੱਤੇ ਨੋ ਵਰਕ ਲਿਖਿਆ ਜਾਂਦਾ, ਕਿਉਂਕਿ ਇੱਥੇ ਆ ਕੇ ਬੰਦੇ ਕੰਮ ਨਹੀਂ ਕਰ ਸਕਦੇ। ਇਸ ਤਰ੍ਹਾਂ ਦੀਆਂ ਕਈ ਸਮੱਸਿਆਵਾਂ ਹੋਣ ਕਰਕੇ ਜਦੋਂ ਬ- ਬੰਦਾ, ਬੱਚੇ ਜਿਹੜੇ ਆ ਉਹ ਕੰਮਾਂ ਕਾਰਾਂ ਤੇ ਚਲੇ ਜਾਂਦੇ ਆ, ਪੇਰੈਂਟਸ ਜਿਹੜੇ ਘਰੇ ਇਕੱਲੇ ਰਹਿ ਜਾਂਦੇ ਆ, ਘਰੇ ਉਹਨਾਂ ਦਾ ਜੀ ਨਹੀਂ ਲੱਗਦਾ। ਉਹਨਾਂ ਦਾ ਅਕਸਰ ਕਹਿਣਾ ਹੁੰਦਾ ਵੀ ਕਿੰਨੀ ਕੁ ਦੇਰ ਟੀਵੀ ਦੇਖਾਂਗੇ, ਕਿੰਨੀ ਕੁ ਦੇਰ ਬੈੱਡ ਤੇ ਬੈਠਾਂਗੇ, ਔਰ ਅਕਸਰ ਪਾਰਕਾਂ ਦੇ ਵਿੱਚ ਇਕੱਠੇ ਹੋ ਕੇ ਉਹ ਰੌਣਕ ਮੇਲਾ ਕਰਦੇ ਆ ਤੇ ਆਪਣਾ ਦਿਲ ਲਗਾਉਣ ਦੀਆਂ ਗੱਲਾਂ ਕਰਦੇ ਆ। ਆਓ ਫਿਰ ਕਿਸ ਤਰ੍ਹਾਂ ਲੰਘਦਾ ਵਕਤ ਇਹਨਾਂ ਪੰਜਾਬੀ ਪੇਰੈਂਟਸ ਦਾ, ਤੁਹਾਡੇ ਨਾਲ ਗੱਲਬਾਤ ਕਰਦੇ ਆ, ਮਿਲਾਉਂਦੇ ਆ ਉਹਨਾਂ ਸੱਜਣਾਂ ਨੂੰ।
ਕਿੱਥੋਂ ਆਏ ਹੋ ਤੁਸੀਂ?
ਮੈਂ ਮੇਰਾ ਨਾਮ ਫੂਲ ਚੰਦ ਹੈ ਜੀ, ਮੈਂ ਪੰਜਾਬ ਲੁਧਿਆਣੇ ਤੋਂ ਆਇਆ ਜੀ ਆਪਣੇ ਬੇਟੇ ਕੋਲ ਜੀ।
ਹਾਂਜੀ।
ਮੇਰਾ ਨਾਮ ਨਰਿੰਦਰਪਾਲ ਸਿੰਘ, ਪਿੰਡ ਵਾੜਾ ਦਰਾਕਾ, ਡਿਸਟ੍ਰਿਕਟ ਫਰੀਦਕੋਟ ਤੋਂ ਆ, ਆਪਣੇ ਬੱਚਿਆਂ ਕੋਲੇ ਆਇਆ ਹਾਂ।
ਹਾਂਜੀ।
ਮੈਂ ਲਖਵੀਰ ਸਿੰਘ ਫਰੀਦਕੋਟ ਪੰਜਾਬ ਤੋਂ ਬਿਲੋਂਗ ਕਰਦਾ ਜੀ, ਆਪਣੇ ਬੇਟੇ ਕੋਲੇ ਆਇਆ ਹੋਇਆ ਮੈਂ ਤੇ ਵਿਜ਼ਟਰ ਵੀਜ਼ੇ ਤੇ।
ਜੀ।
ਮੈਂ ਹਰਪਾਲ ਸਿੰਘ ਜੀ, ਪਿੰਡ ਪਿਪਲੀ, ਜ਼ਿਲ੍ਹਾ ਫਰੀਦਕੋਟ। ਮੇਰੇ ਬੇਟਾ ਤੇ ਬੇਟੀ ਰਹਿੰਦੇ ਜੀ, ਉਹਨਾਂ ਕੋਲ ਰਹਿੰਦੇ ਆ।
ਪਿੰਡ ਰਾਜਣਾ ਜੀ, ਬੇਟੀ ਦੇ ਕੋਲ ਇੱਥੇ ਆਏ ਜੀ।
ਹਾਂਜੀ।
ਸੁਖਦੇਵ ਸਿੰਘ ਜੀ, ਅੰਮ੍ਰਿਤਸਰ ਡਿਸਟ੍ਰਿਕਟ ਪੰਜਾਬ, ਤਹਿਸੀਲ ਅਜਨਾਲਾ। ਮੈਂ ਆਪਣੇ ਬੱਚਿਆਂ ਨੂੰ ਮਿਲਣ ਵਾਸਤੇ ਆਇਆ ਜੀ।
ਹਾਂਜੀ।
ਮੈਂ ਲਾਭ ਸਿੰਘ ਜੀ, ਪਿੰਡ ਰਾਏਕੇ ਕਲਾਂ, ਜ਼ਿਲ੍ਹਾ ਬਠਿੰਡਾ ਤੋਂ ਆਇਆ ਹਾਂ, ਆਪਦੀ ਬੇਟੀ ਕੋਲੇ ਆਇਆ ਹਾਂ।
ਹਾਂਜੀ।
ਮੈਂ ਉਮੇਸ਼ ਸਿੰਘ, ਡਿਸਟ੍ਰਿਕਟ ਊਨਾ, ਹਿਮਾਚਲ ਤੋਂ ਆਪਣੇ ਬੱਚਿਆਂ ਕੋਲ ਇੱਥੇ ਐਡਲੇਡ ਆਇਆ।
ਹਾਂਜੀ।
ਹਾਂਜੀ, ਪਿੰਡ ਸਿੱਧਵਾਂ ਕਲਾਂ ਜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ, ਕੁੜੀ ਕੋਲੇ ਆਏ ਹਾਂ ਜੀ।
ਹਾਂਜੀ।
ਧਰਮਪਾਲ ਜੀ, ਮੈਂ ਫਗਵਾੜੇ ਤੋਂ, ਪੰਜਾਬ ਤੋਂ ਆਪਣੀ ਲੜਕੀ ਕੋਲ ਆਇਆ।
ਹਾਂਜੀ।
I am from Gujarat, Jolly W John, Ahmedabad city से हूँ मैं।
ਹਾਂਜੀ।
My name is Raja Ram, मैं चंडीगढ़ से आया हूँ अपने बच्चों के पास।
ਜੀਣ ਮੇਰੇ ਵਤਨਾਂ ਦੀਆਂ ਮਾਵਾਂ ਓਏ, ਤੇ ਕਰ ਕਰ ਜੀਵਨ ਹੋ ਪੁੱਤ ਜਾਵਾ, ਹੋ ਕੁੜੀਆਂ ਚਿੜੀਆਂ ਧੀਆਂ ਭੈਣਾਂ ਓ ਸਭੇ ਜੀਵਨ ਖੁਸ਼ੀ ਮਨਾਣ। ਕਿਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ। ਮੇਰਾ ਦੇਸ ਮੇਰੇ ਦਿਲਦਾਰਾਂ ਦਾ, ਮੇਰਾ ਦੇਸ ਮੇਰੇ ਦਿਲਦਾਰਾਂ ਦਾ।
ਬੱਚਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਹਿਲੀ ਗੱਲ ਤਾਂ ਹਾਇਰ ਸਟੱਡੀ ਲੈ ਕੇ ਆਉਣ। ਜਿਹੜਾ ਪਲੱਸ ਟੂ ਤੋਂ ਆ ਜਾਂਦਾ ਬੱਚਾ, ਉਹ ਮਤਲਬ ਕਿ ਬਾਹਰ ਨਹੀਂ ਨਿਕਲਿਆ ਹੁੰਦਾ ਹੈਗਾ, ਦੁੱਖ ਤਕਲੀਫਾਂ ਨਹੀਂ ਝੱਲੀਆਂ ਹੁੰਦੀਆਂ ਉਹਨੇ। ਤੇ ਦੂਸਰਾ ਡਰਾਈਵਿੰਗ ਜ਼ਰੂਰੀ ਸਿੱਖਿਆ ਹੋਵੇ। ਤੀਸਰਾ ਕੋਈ ਹੁਨਰ ਬੱਚੇ ਕੋਲੇ ਜ਼ਰੂਰੀ ਹੋਣਾ ਚਾਹੀਦਾ। ਜਿਹੜਾ ਹੁਨਰ ਹੈ ਇੱਧਰ ਮੇਨ ਕੰਮ ਹੁਨਰ ਦਾ ਹੈ। ਜੇ ਬੱਚੇ ਨੂੰ ਹੱਥੀਂ ਕੰਮ ਆਊਗਾ, ਉਸ ਤੇ ਸਟੱਡੀ ਲੈ ਕੇ ਵਧੀਆ ਪੈਰਾਂ ਤੇ ਖੜਾ।
ਜਿਹੜੇ ਬੱਚੇ ਜੀ ਹੁਣ ਨਵੇਂ ਆਉਂਦੇ ਆ।
ਹਾਂਜੀ ਹਾਂਜੀ ਕਿਸ ਤਰ੍ਹਾਂ ਮਤਲਬ ਜਿਹੜੇ ਬੱਚੇ ਨਵੇਂ ਆ ਰਹੇ ਆ, ਕਿਸ ਤਰ੍ਹਾਂ ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਨੂੰ?
ਉਹਨਾਂ ਨੂੰ ਮੁਸ਼ਕਲਾਂ ਬਹੁਤ ਆਉਂਦੀਆਂ ਜੀ। ਹੁਣ ਜੇ ਕਿਸੇ ਨੇ ਘਰ ਕਿਰਾਏ ਤੇ ਲੈਣਾ, ਉਹ ਵੀ ਨਹੀਂ ਮਿਲਦਾ, ਬਹੁਤ ਤੰਗੀਆਂ ਆਉਂਦੀਆਂ।
ਨੌਕਰੀ ਕਹਾਂ ਮਿਲਦੀ ਹੈ?
ਇਹਨਾਂ ਦੇ ਰੇਟ ਬਹੁਤ ਵਧੇ ਪਏ ਆ, ਕਿਰਾਇਆ ਬਹੁਤ ਜ਼ਿਆਦਾ ਹੋਇਆ ਪਿਆ, ਇੰਨਾ ਬੱਚਾ ਭਰ ਨਹੀਂ ਸਕਦਾ। ਫੀਸਾਂ ਜਿਹੜੀਆਂ ਹੋਰ ਭਰਨ ਵਾਲੀਆਂ ਸਕੂਲ ਦੀਆਂ, ਉਹ ਵੀ ਬਹੁਤ ਔਖੀਆਂ ਹੁੰਦੀਆਂ। ਕੇਰਾਂ ਮਾਂ ਪਿਓ ਭੇਜ ਤਾਂ ਦਿੰਦਾ, ਪਰ ਇੱਥੇ ਆ ਕੇ ਉਹਨਾਂ ਕੰਮ ਵੀ ਨਹੀਂ ਮਿਲਦਾ। ਜਿੱਥੇ ਅੱਜ ਤੋਂ ਦਸ ਸਾਲ ਪਹਿਲਾਂ ਇੱਥੇ ਤੀਹ ਰੁਪਏ ਸੀਗੇ ਸਾਈ- ਵੀ ਘੰਟੇ ਦੇ, ਉਹ ਪੰਦਰਾਂ ਤੇ ਆਏ ਪਏ ਆ ਤੇ ਖਰਚੇ ਉਦੋਂ ਵਧੇ ਪਏ ਆ, ਗਰੋਸਰੀ ਦਾ ਰੇਟ ਵਧਿਆ ਪਿਆ।
ਤੁਸੀਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਵੀ ਜਿਹੜੇ ਬੱਚੇ ਉਧਰੋਂ ਆ ਰਹੇ ਆ?
ਬੱਚਿਆਂ ਨੂੰ ਮੈਂ ਤਾਂ ਇਹ ਕਹਿਣਾ ਉਹਨਾਂ ਵੀ ਜੇ ਕਿਸੇ ਨੂੰ ਕਵਾਂਗੇ ਤਾਂ ਅਗਲਾ ਕਹਿੰਦਾ ਤੁਸੀਂ ਜਾ ਵੜੇ, ਸਾਨੂੰ ਰੋਕਦੇ ਆ, ਪਰ ਜੇ ਉੱਥੇ ਰੋਟੀ ਦਾ ਸਾਧਨ ਹੈਗਾ ਤਾਂ ਕੋਈ ਲੋੜ ਨਹੀਂ ਆਉਣ ਦੀ।
ਠੀਕ ਆ, ਆਪਦੇ ਮਾਂ ਪਿਓ ਭੈਣ ਭਰਾ ਦੇ ਵਿੱਚ ਬਹੁਤ ਵਧੀਆ ਉੱਥੇ, ਪਰ ਕਿਸੇ ਦੇ ਆਖੇ ਤਾਂ ਕੌਣ ਰੁਕਦਾ ਹੈ ਨਾ, ਤੇ ਪਰ ਵਧੀਆ ਉੱਥੇ ਹੀ ਹੈ ਇਸ ਸਮੇਂ।
ਸਾਨੂੰ ਇਹੀ ਕਹਿਣਾ ਹੈ ਕਿ ਜੇ ਆਏ ਹੋ, ਜੇ ਉੱਥੋਂ ਆਪਣਾ ਘਰ ਬਾਰ ਛੱਡ ਕੇ, ਤੇ ਫਿਰ ਇੱਥੇ ਸਿਆਣੇ ਬਣ ਕੇ ਤੇ ਵਧੀਆ ਰਹੋ, ਫਿਰ ਕਮਾਓ, ਮਿਹਨਤ ਕਰੋ।
ਇੱਕ
ਸਟਰਗਲ ਤਾਂ ਕਰਨਾ ਹੀ ਪੈਂਦਾ। ਜਿਹੜੇ ਬੱਚੇ ਆ ਕੇ ਇੱਥੇ ਸੈਟਲ ਹੋ ਚੁੱਕੇ ਆ, ਉਹਨਾਂ ਨੂੰ ਵੀ ਸਟਰਗਲ ਕਰਨਾ ਹੀ ਪਿਆ। ਤੇ ਇਸ ਲਈ ਜੇ ਆਏ ਹੋ ਤੇ ਫਿਰ ਕਰੋ, ਫਿਰ ਤੁਸੀਂ ਇਹ ਨਾ ਫਿਰ ਹੌਸਲੇ ਬੁਲੰਦ ਕਰਕੇ ਤੇ ਫਿਰ ਤੁਸੀਂ ਰਹੋ ਵੀ ਅਸੀਂ ਆਏ ਹਾਂ ਤੇ ਕੁਝ ਕਰਨ ਲਈ ਆਏ ਹਾਂ, ਐਵੇਂ ਨਹੀਂ ਕਿ ਅਸੀਂ ਘਬਰਾ ਕੇ ਚਲੇ ਜਾਈਏ ਵੀ ਜਾਓ ਜੀ, ਸਾਡੀ ਪ੍ਰਾਪਰਟੀ ਕਿੱਥੇ ਗਈ ਹੈ।
कुछ बनाना कुछ बनी नहीं।
ਕਰੋ, ਜੇ ਤੁਸੀਂ ਪ੍ਰਾਪਰਟੀ ਉਹ ਤਾਂ ਸੇਲ ਕਰਕੇ ਆਏ ਹੋ ਤੇ ਇੱਥੇ ਬਣਾਓ, ਫਿਰ ਕਮਾਓ। ਕਮਾਉਣ ਵਾਸਤੇ ਆਏ ਹੋ ਤੇ ਕਮਾਓ, ਕਰੋ, ਪੜ੍ਹੋ ਵੀ ਤੇ ਨਾਲ ਨਾਲ ਸਭ ਕੁਝ ਕਰੋ। ਇੱਥੇ ਸਾਰੀਆਂ ਹੈਗੇ ਸੋਰਸਿਸ ਹੈਗੇ ਨੇ ਸਭ ਕੁਝ, ਐਸੀ ਕੋਈ ਗੱਲ ਨਹੀਂ। ਜਿਹਨੇ ਕਰਨਾ ਉਹਦੇ ਵਾਸਤੇ ਬਹੁਤ ਕੁਝ।
हाँ जी, क्या नाम है?
फरजाना, फरजाना नदीम।
फरजाना। कहाँ से आए हो?
हम कुवैत से आए हैं।
कुवैत से आए हो?
हाँ, वैसे हम लोग पाकिस्तान से हैं, पंजाब से।
या
अब इधर बेटे के पास आ गए मुस्तकिल रहने के लिए।
कैसे लग रहा है यहाँ आके?
बहुत अच्छा लग रहा है।
कुवैत में क्या ऐ- ऐसा जो यहाँ नहीं है?
कुवैत में हर चीज़ ही, लेकिन यहाँ पर तो बस खाने पीने की, मुझे जो हमें इस्लामिक कंट्री के लिहाज से ज़रा प्रॉब्लम है, बाकी वैसे कोई नहीं है। अच्छा है, वेदर अच्छा, सब अच्छा है, लेकिन जो इधर विजिटिंग का है, है वो मसला है ज़रूर इधर।
वो क्या मसला है?
मतलब जो आना जाना ज़रूर करना पड़ता है, जो वो ज़रूरी तो नहीं ना इंसान।
उसमें क्या दिक्कत है? उसमें क्या दिक्कत आती है?
हाँ जी, कंट्री मूव करनी पड़ती है बिल्कुल।
उसमें क्या दिक्कत आती है?
अभी तो मैं फर्स्ट टाइम I, मैं अभी बताने इसकी ज़्यादा आपको।
कितनी देर हो गई आपको?
हमें नाइन मंथ हो गए अभी आए हुए। तो रहेंगे अभी दोस्त के बेटे के पास, थ्री इयर्स कमाया, थ्री इयर्स पकड़ वीज़ा।
कितने बच्चे आपके?
मेरे दो बेटे हैं, इधर एक ही बच्चा है और बहू है।
ए- एक इधर है, एक उधर है।
हाँ जी, एक ने एक कनाडा चला गया पढ़ाई पढ़ाई के लिए, स्टडी के लिए।
एक कनाडा चला गया। कुवैत को छोड़ दिया आपने?
हाँ जी, कोई छोड़िए, क्योंकि वो बस सिक्स मंथ के अंदर एंट्री ना करें तो वो फिर ख़त्म, वीज़ा अपना ऑटोमेटिक हो जाता है।
हाँ हाँ,
तो अब हम उन्हें जाना ही नहीं उधर फिर।
ओके।
वैसे ये अच्छा लग रहा है।
उधर कोई प्रॉपर्टी वगैरह है आपकी
नहीं, उधर प्रॉपर्टी बना ही नहीं सकते हम लोग।
कुवैत में?
हाँ, प्रॉपर्टी बना ही नहीं सकते हम लोग उधर।
अच्छा,
हाँ, कैश तो लेके आए बड़ा वो तो लेके आना था, अपने क्रेने थी, अपना बिजनेस था, वो खत्म वाइंड अप करके सब इधर में बेटे के पास रहने के लिए।
ਓਕੇ ਓਕੇ, ਠੀਕ ਜੀ।
ठीक है जी, ओके।
ਭੈਣ ਜੀ, ਕਿੱਥੋਂ ਆਏ ਹੋ?
ਅੰਮ੍ਰਿਤਸਰ ਤੋਂ ਜੀ।
ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਵਧੀਆ ਜੀ।
ਆਪਣੇ ਨਾਲੋਂ ਫਰਕ ਆ ਕੁਛ?
ਨਹੀਂ, ਇੱਥੇ ਵੀ ਵਧੀਆ, ਉੱਥੇ ਵੀ ਵਧੀਆ। ਇੱਕ ਬੇਟਾ ਉੱਥੇ, ਇੱਕ ਇੱਥੇ।
ਫਿਰ ਤਾਂ ਤੁਸੀਂ ਜ਼ਿਆਦਾ ਉਹ ਹੋ ਗਏ ਫਲੈਕਸੀਬਲ, ਫਿਰ ਤਾਂ ਵੰਡੇ ਗਏ।
ਹਾਂਜੀ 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 ਹਾਂਜੀ।
ਕਿੰਨੀ ਦੇਰ ਇੱਥੇ ਲਾਉਣੇ ਫਿਰ, ਕਿੰਨੀ ਦੇਰ ਉੱਥੇ ਲਾਉਣੇ?
ਇੱਥੇ ਅਜੇ ਪਹਿਲੀ ਵਾਰੀ ਆਏ ਜੇ, ਸਾਲ ਹੀ ਉਹ ਚੱਲਿਆ ਆਇਆ ਨੂੰ।
ਪਹਿਲੀ ਵਾਰੀ ਆਏ? ਅੱਛਾ, ਸਾਲ ਦਾ ਸਟੇ ਮਿਲ ਗਿਆ ਤੁਹਾਨੂੰ?
ਹਾਂਜੀ ਹਾਂਜੀ।
ਪਿਛਲੇ ਵੀ ਯਾਦ ਕਰਦੇ ਹੋਣੇ ਵੀ ਆ ਜਾਓ ਵਾਪਸ।
ਹਾਂਜੀ ਹਾਂਜੀ, ਬੜਾ ਯਾਦ ਕਰਦੇ ਹੋ ਜੀ। ਇੱਥੇ ਵੀ ਪੋਤੀ ਹੋਈ ਹੈ, ਇੱਥੇ ਵੀ ਵਧੀਆ।
ਉਹਨਾਂ ਨੂੰ ਸੰਭਾਲਣ ਵਾਸਤੇ ਆਏ ਹੋ।
ਹਾਂਜੀ ਹਾਂਜੀ।
ਹਾਂਜੀ ਭੈਣ ਜੀ, ਤੁਸੀਂ?
ਹਾਂਜੀ, ਅਸੀਂ ਵਡੋਦਰਾ ਫਰੀਦਕੋਟ ਤੋਂ।
ਫਿਰ ਤਾਂ ਸਾਡੇ ਪਿੰਡ ਦੇ ਹੀ ਹੋ ਤੁਸੀਂ, ਨੇੜੇ ਹੀ ਹੋ।
ਹਾਂਜੀ,
ਬਸ ਠੀਕ ਆ, ਵਧੀਆ, ਇੱਥੋਂ ਤਾਂ ਬਹੁਤ ਵਧੀਆ, ਪਰ ਬੇਟੇ ਦੋਨੇ ਇੱਥੇ ਹੀ ਆ।
ਅੱਛਾ ਜੀ।
ਤੇ ਬਸ ਲੌਂਗ ਸਟੇ ਦੀ ਪ੍ਰੋਬਲਮ ਹੁੰਦੀ ਇਹ ਵੀ ਜਾਣਾ ਪਊ ਸਾਨੂੰ ਹੁਣ।
ਅੱਛਾ ਜੀ।
ਤੇ ਉੱਧਰ ਪਿੱਛੇ ਕੋਈ ਨਹੀਂ, ਦੋਨੇ ਬੇਟੇ ਦੋਨੇ ਇੱਥੇ ਆ।
ਓਕੇ, ਠੀਕ ਹੈ।
ਇਹਨਾਂ ਨੂੰ ਬੇਰੀਆਂ ਬੂਰੀਆਂ ਲਾ।
ਧਰਮਪਾਲ ਜੀ, ਤੁਸੀਂ ਇੱਥੇ ਬੱਚਿਆਂ ਕੋਲੇ ਆਏ ਹੋ?
ਹਾਂਜੀ, ਆਪਣੇ ਲੜਕੇ ਕੋਲ ਆਇਆ ਮੈਂ।
ਲੜਕੇ ਕੋਲ ਆਏ ਹੋ। ਕਿਸ ਤਰ੍ਹਾਂ ਤੁਹਾਨੂੰ ਮਹਿਸੂਸ ਹੋ ਰਿਹਾ ਹੈ, ਕਿਵੇਂ ਤੁਹਾਡਾ ਟਾਈਮ ਪਾਸ ਹੁੰਦਾ ਹੈ, ਕਿਸ ਤਰ੍ਹਾਂ ਤੁਸੀਂ ਆਪਣੀ ਜ਼ਿੰਦਗੀ ਨੂੰ ਗੁਜ਼ਾਰ ਰਹੇ ਹੋ ਇੱਥੇ?
ਟਾਈਮ ਪਾਸ ਤਾਂ ਪਾਰਕ ਦੇ ਵਿੱਚ ਹੀ ਹੁੰਦਾ ਜੀ, ਕੁਝ ਟੀਵੀ ਦੇਖ ਲਿਆ, ਕੋਈ ਯਾਰਾਂ ਦੋਸਤਾਂ ਕੋਲ ਚਲੇ ਗਏ ਜਿਹੜੇ ਸਾਡੇ ਬਜ਼ੁਰਗ ਫਰੈਂਡ ਨੇ। ਤੇ ਬਾਕੀ ਦੀ ਪ੍ਰੋਬਲਮ ਜ਼ਿਆਦਾ ਇਹ ਆ ਰਹੀ ਹੈ ਜੀ ਵੀ ਜਿਹੜੀ ਨਾ ਇੰਸ਼ੋਰੈਂਸ ਦਾ ਕਰ ਦਿੰਦੇ ਨੇ, ਜਦੋਂ ਪ੍ਰੋਬਲਮ ਆਉਂਦੀ ਹੈ ਉਸ ਟਾਈਮ ਤੇ ਅਪਾਇੰਟਮੈਂਟ ਲਓ ਤੁਸੀਂ, ਮਹੀਨੇ ਦੀ ਮਿਲਦੀ ਹੈ, ਦੋ ਮਹੀਨੇ ਦੀ ਮਿਲਦੀ ਹੈ, ਉਹ ਬੜੀ ਪ੍ਰੋਬਲਮ ਆ। ਮੇਨ ਚੀਜ਼ ਜਿਹੜੇ ਅਸੀਂ ਬਜ਼ੁਰਗ ਹੁੰਦੇ ਹਾਂ, ਸਾਨੂੰ ਦੰਦਾਂ ਦੀ ਪ੍ਰੋਬਲਮ ਬਹੁਤ ਆਉਂਦੀ ਹੈ, ਠੀਕ ਹੈ ਜੀ। ਕੋਈ ਸਟੰਟ ਪੈਣਾ ਹੈਗਾ, ਇੰਸ਼ੋਰੈਂਸ ਕਹਿੰਦੀ ਸਾਡੀ ਇਹ ਕਵਰਿੰਗ ਤੋਂ ਬਾਹਰ ਹੈ, ਤੇ ਉਹ ਪਹਿਲਾਂ ਬਿਲਕੁਲ ਨਹੀਂ ਦੱਸਦੇ ਵੀ ਵੀ ਕੀ ਹੈ ਕੀ ਨਹੀਂ ਹੈਗਾ। ਜਦੋਂ ਬੰਦੇ ਨੂੰ ਪ੍ਰੋਬਲਮ ਆਉਂਦੀ ਉਦੋਂ ਕਹਿੰਦੇ ਜੀ ਇਹ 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 ਚੀਜ਼ ਨਹੀਂ ਹੈਗੀ, ਕੈਂਸਰ ਨਹੀਂ ਵਿੱਚ ਇਹ ਅਸੀਂ ਅਲਾਉ ਕਰ ਸਕਦੇ ਇਹਦੇ ਵਿੱਚ, ਅਹ ਦ- ਦੰਦਾਂ ਦੀ ਨਹੀਂ ਹੈਗੀ, ਹਾਰਟ ਦੀ ਨਹੀਂ ਹੈਗੀ।
ਉਹ ਤਾਂ ਇੰਸ਼ੋਰੈਂਸ ਪਾਲਿਸੀ ਤੇ ਡਿਪੈਂਡ ਕਰਦਾ ਵੀ ਆਪਾਂ ਕਿਸ ਤਰ੍ਹਾਂ ਦੀ ਪਾਲਿਸੀ ਲੈ ਰਹੇ ਹਾਂ।
ਹਾਂਜੀ,
ਆਮ ਜਨਰਲ ਮੈਡੀਕਲ ਦੀ ਤੁਸੀਂ ਕਿਵੇਂ ਸਮਝਦੇ ਹੋ?
ਜਨਰਲ ਦੇ ਵਿੱਚ ਵੀ ਬਹੁਤ ਪ੍ਰੋਬਲਮ ਹੈ ਜੀ, ਅਪਾਇੰਟਮੈਂਟ ਲੈਣੀ ਪੈਂਦੀ ਹੈ।
ਟਾਈਮ ਪਾਸ ਹੋ ਜਾਂਦਾ ਵਧੀਆ ਘਰੇ?
ਹਾਂ, ਟਾਈਮ ਪਾਸ ਬਹੁਤ ਵਧੀਆ, ਫਸਟ ਕਲਾਸ, ਕੋਈ ਇੱਦਾਂ ਦੀ ਕੋਈ ਦਿੱਕਤ ਨਹੀਂ ਹੈ।
ਕੀ ਫਤਿਹ। ਹਾਂਜੀ, ਮੁਕਤਸਰ ਸਾਹਿਬ ਤੋਂ ਆਏ ਅਸੀਂ।
ਜੀ।
ਤੇ ਬੇਟਾ ਇੱਥੇ ਹੈ, ਬੇਟੀਆਂ ਉੱਥੇ ਹੈ ਅਹ ਇੰਡੀਆ 'ਚ। ਠੀਕ ਲੱਗਦਾ, ਬਾਕੀ ਵਧੀਆ, ਬੱਚਿਆਂ ਕੋਲ ਆਏ ਹਾਂ, ਬੱਚਿਆਂ ਦੇ ਨਾਲ ਦਿਲ ਲੱਗਦਾ। ਬਾਕੀ ਉੱਥੇ ਜਿਹੜੇ ਪਰਿਵਾਰ ਆ ਉਹਨਾਂ ਦੀ ਬਹੁਤ ਜ਼ਿਆਦਾ ਯਾਦ ਆਉਂਦੀ ਹੈ। ਹਾਂ, ਸਾਰੇ ਪਰਿਵਾਰ ਆਪਣੇ ਦਿਓਰ ਜੇਠ ਹੈ, ਕੁੜੀਆਂ ਹੈ ਦੋਨੋਂ। ਹੂੰ ਤੇ ਬਾਕੀ
ਆਪਣਾ ਇੱਥੋਂ ਤੇ ਉੱਥੋਂ ਦਾ ਤੁਹਾਨੂੰ ਕਿਸ ਤਰ੍ਹਾਂ ਦਾ ਫਰਕ ਲੱਗਦਾ ਵੀ ਕਿਹੜੀਆਂ ਚੀਜ਼ਾਂ ਤੁਹਾਨੂੰ ਜ਼ਿਆਦਾ ਜ਼ਰੂਰੀ ਚਾਹੀਦੀਆਂ?
ਜ਼ਰੂਰੀ ਜਿਹੜਾ ਵਾਤਾਵਰਨ ਹੈ ਉਹ ਬਹੁਤ ਵਧੀਆ, ਆਪਾਂ ਉਹਨੂੰ ਨਹੀਂ ਕਰ ਸਕਦੇ। ਖਾਣਾ ਪੀਣਾ ਅੱਛਾ ਹੈ, ਸ਼ੁੱਧ ਹੈ ਸਭ ਕੁਝ, ਪਰ ਬਾਕੀ ਜੋ ਆਪਣੇ ਮਿਲਵਰਤਨ ਜਾਂ ਆਪਣਾ ਪਿਆਰ ਹੈ ਉਹ ਜ਼ਿਆਦਾ ਉੱਥੇ ਹੀ ਹੈ।
ਜਿਹੜਾ ਆਪਣਾ ਕਲਚਰ ਨਹੀਂ, ਕਲਚਰ ਨਹੀਂ ਇੱਥੇ ਮਿਲ ਸਕਦਾ ਆਪਾਂ ਨੂੰ।
ਆਪਣਾ ਕਲਚਰ ਹੈ ਜਿਹੜਾ। ਹਾਂਜੀ ਹਾਂਜੀ ਹਾਂ। ਬਾਕੀ ਮੈਡੀਸਨ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਉਹ ਬੜੀ ਦਿੱਕਤ ਹੈ ਇੱਥੇ, ਵੀ ਜਿੱਦਾਂ ਮੈਨੂੰ ਪ੍ਰੋਬਲਮ ਖੁਦ ਨੂੰ ਹੈ ਤੇ ਬਹੁਤ ਮੇਰੇ ਕਈ ਵਾਰ ਬੱਚਿਆਂ ਨੂੰ ਚੱਲੀਏ ਤੇ ਕਹਿੰਦੇ ਇੱਕ ਵਾਰੀ ਅਪਾਇੰਟਮੈਂਟ ਲੈਣੀ ਪਊਗੀ।
ਹਾਂ, ਅਪਾਇੰਟਮੈਂਟ ਦੋ ਦੋ ਤਿੰਨ ਤਿੰਨ ਮਹੀਨੇ ਨਹੀਂ ਮਿਲਦੇ,
ਕਿੰਨੇ ਕਿੰਨੇ ਮਹੀਨੇ। ਦੇਖੋ ਜੇ ਪ੍ਰੋਬਲਮ ਆਪਾਂ ਨੂੰ ਹੁਣ ਹੋਈ ਹੈ ਤੇ ਉਹ ਕਦੋਂ ਆਪਾਂ ਨੂੰ ਅਪਾਇੰਟਮੈਂਟ ਮਿਲੀ, ਕਦੋਂ ਜਾ ਗਏ ਜਾ ਆਪਾਂ ਉੱਥੇ ਤਾਂ ਡਾਕਟਰ ਕੋਲ ਜਾਓ ਤੇ ਨਾਲ ਤਾਂ ਆਪਾਂ ਲੈ ਕੇ ਆ ਜਾਂਦੇ ਹਾਂ।
ਕਲੀਅਰ ਕਰ ਦਿੰਦੇ।
ਇਹ ਦਿੱਕਤ ਬਹੁਤ ਜ਼ਿਆਦਾ ਹੈਗੀ।
ਆਪਣੇ ਬੇਟੇ ਕੋਲ ਆਏ ਹਾਂ।
ਬੇਟੇ ਕੋਲ ਆਏ ਹੋ, ਕਿਸ ਤਰ੍ਹਾਂ ਲੱਗ ਰਿਹਾ?
ਅੱਛਾ ਲੱਗ ਰਿਹਾ ਹੈ ਇੱਥੇ ਆ ਕੇ, ਠੀਕ ਹੈ, ਬਹੁਤ ਅੱਛਾ ਹੈ, ਵਧੀਆ।
ਤੇ ਤੁਹਾਡਾ ਹਸਬੈਂਡ ਨਾਲ ਆਏ ਆ?
ਮੇਰੇ ਹਸਬੈਂਡ ਨਾਲ ਆਏ ਆ।
ਤੁਹਾਡਾ ਟਾਈਮ ਪਾਸ ਤਾਂ ਹੋ ਜਾਂਦਾ ਘਰ 'ਚ, ਕਿਚਨ 'ਚ ਹੋ ਜਾਂਦਾ, ਤੇ ਫਿਰ ਉਹ ਕੀ ਕਰਦੇ ਆ?
ਹਸਬੈਂਡ ਵੀ ਉਹ ਬੇਟੇ ਨੂੰ, ਬੇਟੇ ਤੇ ਪੋਤੇ ਨੂੰ ਸੰਭਾਲਦੇ ਆ, ਪੋਤੇ ਨਾਲ ਖੇਡਦੇ ਆ, ਟਾਈਮ ਪਾਸ ਕਰਦੇ ਆ, ਆਪਣੇ ਘਰ ਆਪਣੇ ਘਰ ਨੂੰ ਸੰਭਾਲਦੇ ਆ, ਥੋੜੀ ਕਿਚਨ ਗਾਰਡਨ।
ਪਿੱਛੇ ਕੌਣ ਕੌਣ ਹੈ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਸਾਰੇ?
ਪਿੱਛੇ ਕੁਛ ਨਹੀਂ, ਪਿੱਛੇ ਅਸੀਂ ਇੱਕ ਵਾਰੀ ਲੋਕ ਹੀ ਕਰਕੇ ਆਏ ਹਾਂ। ਬੇਟੀ ਹੈ, ਬੇਟੀ ਸਾਡੀ ਮੈਰਿਡ ਹੈ, ਆਪਣੇ ਸਹੁਰਿਆਂ ਤੇ ਆਪਣੇ ਘਰ ਹੈ।
ਓਕੇ।
ਤੇ
ਖੁਸ਼ ਹੋ ਤੁਸੀਂ?
ਹਾਂਜੀ, ਇੱਥੇ ਖੁਸ਼ ਹਾਂ, ਬਟ ਸਾਨੂੰ ਥੋੜ੍ਹਾ ਹੈ ਕਿ ਲੌਂਗ ਸਟੇ ਨਹੀਂ ਸਾਨੂੰ ਇੱਥੇ ਮਿਲ ਰਹੀ, ਉਹ ਸਾਨੂੰ
ਹਾਂ, ਕਿਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ, ਤੁਸੀਂ ਕਿਸ ਤਰ੍ਹਾਂ ਫੀਲ ਕਰ ਰਹੇ ਹੋ ਵੀ
ਇੱਥੇ ਆ ਕੇ ਫੀਲ ਕਿਸ ਤਰ੍ਹਾਂ, ਤੁਸੀਂ ਕੀ ਮਤਲਬ
ਕਿਸ ਤਰ੍ਹਾਂ ਤੁਸੀਂ ਮੈਡੀਕਲ ਫੈਸਿਲਿਟੀ ਤੋਂ?
ਮੈਡੀਕਲ ਵਗੈਰਾ ਦੀ ਚਲੋ ਛੱਡੋ, ਸਾਡੀ ਲੌਂਗ ਸਟੇ ਪੇਰੈਂਟਸ ਦੀ, ਜਿਸ ਤਰ੍ਹਾਂ ਹੁਣ ਸਾਡਾ ਬੱਚਾ ਹੈ ਤੇ ਹੁਣ ਬੱਚੇ ਕੋਲ ਹੀ ਰਹਿਣਾ ਹੈਗਾ। ਅਸੀਂ ਹੁਣ ਬਜ਼ੁਰਗ, ਮਤਲਬ ਅਬਾਊਟ ਸਿਕਸਟੀ ਸੈਵਨਟੀ, ਉਹ ਬਾਰ ਬਾਰ ਸਾਨੂੰ ਜਾਣਾ ਪੈਂਦਾ, ਸਾਡੀ ਸਟੇ ਖਤਮ ਹੋ ਜਾਂਦੀ ਹੈ।
ਓਕੇ,
ਤੇ ਉਹ ਥੋੜ੍ਹੀ ਜਿਹੀ ਹੁੰਦੀ ਹੈ ਕਿ ਲੌਂਗ ਸਟੇ ਸਾਨੂੰ ਆਪਸ਼ਨਲ, ਜਦੋਂ ਸਾਡਾ ਦਿਲ ਕਰੇ ਉਦੋਂ ਜਾਈਏ, ਐਵੇਂ ਨਹੀਂ ਕਿ ਸਾਡੀ ਹੁਣ ਸਟੇ ਖਤਮ ਹੋ ਗਈ ਤੇ ਹੁਣ ਅੱਜ ਸਾਨੂੰ ਜਾਣਾ ਪੈਣਾ ਹੈ ਜਾਂ ਇਹ ਥੋੜ੍ਹੀ ਜਿਹੀ ਬਸ।
ਆਮਦਨ ਦੇ ਸਰੋਤ ਨਹੀਂ ਇੱਥੇ ਆਪਾਂ ਨੂੰ ਨੋ ਵਰਕ ਆ।
ਹੋਰ ਬਾਕੀ ਸਭ ਠੀਕ ਹੈ, ਸਾਨੂੰ ਕੋਈ ਇੱਥੇ ਅੱਛਾ ਲੱਗ ਰਿਹਾ ਸਭ ਕੁਛ, ਕੋਈ ਪ੍ਰੋਬਲਮ ਨਹੀਂ।
ਠੀਕ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਨਿਰਮਲਜੀਤ ਕੌਰ ਹੈ ਜੀ।
ਅਹ ਕਿੱਥੋਂ ਆਏ ਹੋ
ਹਾਂਜੀ, ਫਰੀਦਕੋਟ ਨੇੜੇ ਪਿੰਡ ਪੱਖੀ ਕਲਾਂ ਤੋਂ ਜੀ।
ਜੀ? ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਇੱਥੇ ਆ ਕੇ ਤੁਸੀਂ? ਆਪਣਾ ਆਪਣੇ ਮੁਲਕ ਦਾ ਤੇ ਇੱਥੋਂ ਦਾ ਕੀ ਫਰਕ ਹੈ ਤੇ ਕਿਸ ਤਰ੍ਹਾਂ ਤੁਹਾਨੂੰ ਮਹਿਸੂਸ ਹੁੰਦਾ?
ਪਹਿਲਾਂ ਪਹਿਲਾਂ ਜਦੋਂ ਆਏ ਸੀਗੇ, ਮਤਲਬ ਉਹ ਤਾਂ ਹੋਇਆ ਸੀ ਮਹਿਸੂਸ ਵੀ ਹੋਰ ਜਿਹਾ ਲੱਗਿਆ ਸੀਗਾ ਇੱਥੇ ਵੀ, ਮਤਲਬ ਕਿ ਜੀ ਜਿਹਾ ਨਹੀਂ ਲੱਗਦਾ ਹੁੰਦਾ। ਤੇ ਫਿਰ ਮੁੜ ਕੇ ਹੁਣ ਵਾਤਾਵਰਨ ਇੱਥੋਂ ਦਾ ਵਧੀਆ, ਇੱਥੋਂ ਦਾ ਰਹਿਣ ਸਹਿਣ ਵਧੀਆ, ਇੱਥੋਂ ਦਾ ਮਿਲਵਰਤਨ, ਹੱਸ ਕੇ ਬੁਲਾਉਣਾ ਸਾਰਿਆਂ ਨੂੰ ਬਹੁਤ ਵਧੀਆ ਲੱਗਦਾ। ਤੇ ਇੱਥੋਂ ਦੀ ਮਤਲਬ ਕਿ ਆਹ ਦੂਜਾ ਧੂੜ ਧੱਪਾ ਸਾਰਾ ਕੁਛ ਵਿੱਚ ਵਾਤਾਵਰਨ ਸਹੀ ਹੈ, ਇਸ ਕਰਕੇ ਜੀ ਲੱਗਿਆ ਬਹੁਤ ਵਧੀਆ। ਬੱਚਿਆਂ ਕੋਲੇ ਆਏ ਆ, ਢਾਈ ਕੁ ਮਹੀਨੇ ਹੋਏ ਆਇਆਂ ਨੂੰ, ਵੈਸੇ ਜੀ ਵਧੀਆ ਲੱਗਿਆ।
ਕਿੰਨੀ ਦੇਰ ਹੋ ਗਈ ਆਇਆਂ ਨੂੰ?
ਹੁਣ ਤਾਂ ਜੀ ਨਹੀਂ ਕਰਦਾ ਇੱਥੋਂ ਨੂੰ ਜਾਈਏ ਇੱਥੋਂ।
ਅੱਛਾ, ਤੇ ਪੁਰਾਣੀਆਂ ਅਹ, ਆਪਣੇ ਰਿਸ਼ਤੇਦਾਰ ਨਹੀਂ ਯਾਦ ਆਉਂਦੇ ਜਾਂ ਜਿਹੜੇ ਆਪਣੇ ਆਂਢੀ ਗੁਆਂਢੀ, ਪੁਰਾਣੀਆਂ ਸਹੇਲੀਆਂ ਕਿਸ ਤਰ੍ਹਾਂ?
ਤੇ ਆਏ ਮਸ ਯਾਦ ਤਾਂ ਆਉਂਦੀਆਂ, ਪਰ ਬੱਚਿਆਂ ਕੋਲੇ ਆਏ ਆ ਤਾਂ ਜੀ ਵ- ਲੱਗਦਾ ਹੀ ਆ, ਵਧੀਆ ਲੱਗਦਾ। ਬੱਚਿਆਂ ਕੋਲੇ ਮਸਾਂ ਆਏ ਆ, ਇੱਥੇ ਆਉਣ ਨੂੰ ਮਿਲਿਆ ਸਾਨੂੰ ਬੱਚਿਆਂ ਕਰਕੇ।
ਠੀਕ।
ਹੂੰ ਹਾਲ ਵੇ ਹੋ ਕੱਚ ਰਾਹਾਂ ਚ ਖੰਡਾਉਣਾ ਨਹੀਂ, ਕੱਟ ਸਾਰਾ ਜੱਗ ਇਹ ਦਿਲੋਂ ਸੋਹਣੀਏ ਨੀ ਤੈਨੂੰ ਦਿਲ 'ਚ ਵਸਾਉਣਾ ਈ, ਹੋ ਤੈਨੂੰ ਦਿਲ 'ਚ ਵਸਾਉਣਾ ਈ।
सुनहरे सपने से हर कोई देखने का उसको राइट है, देखता है इंडिया के अंदर कि चलो फॉरेन चले जाते हैं, परदेश चले जाए, डॉलर का लालच होता है, लेकिन सब कुछ बेच बाच के यहाँ आना एक बड़े मूर्ख वाली बात है। ऐसा मत करो। रह गई बात स्टूडेंट की, तो स्टूडेंट को कोई हायर अच्छी एजुकेशन में, अच्छी फैकल्टी में एडमिशन लेना चाहिए और ब्रिलियंट होना चाहिए, इंग्लिश लेवल अच्छा होना चाहिए, तब वो यहाँ आए। वरना क्या है, पूरी ज़िंदगी वो मजदूरी करता रहेगा। यहाँ जितने इंडियन है वो कोई ज़्यादा अच्छी जॉब नहीं करते। मैं काफ़ी लोगों को मिला हूँ यहाँ, कम से कम बारह पंद्रह साल से मैं आता जाता हूँ, लेकिन मुझे कोई अच्छी क्वालिटी के जॉब करने वाले आदमी बहुत ही कम मिले हैं। यहाँ अच्छे आदमी की वैल्यू है, नहीं है ऐसा नहीं, लेकिन उसको भी स्ट्रगल तो करना ही पड़ता है। और जैसा बहन जी ने बताया, तो स्ट्रगल जो है वो कहने के लिए सब लोग बोलते रहते हैं, बरसों से मैं सुनता आया हूँ कि भाई स्ट्रगल स्ट्रगल, लेकिन जब स्ट्रगल करता है आदमी तो टूट जाता है। यहाँ की आमदनी ऐसी है, मकान के किराए इतने हैं, पेट्रोल का खर्च इतना है, और समझो कि मेडिकल का भी है।
आपको कैसा लगता है? आप आपने बोला कि आप कई बार यहाँ पर आ चुके हो और जो हमारे पहले से इंडियन इधर बसे हुए हैं उनका व्यवहार नए लोगों के लिए कैसा है?
हाँ, नए लोग जो अपने इंडियन आते, हाँ, और पुराने इंडियन आदमी।
जो इंडियन लोग इधर आ रहे हैं, जो पुराने पुराने लोगों का व्यवहार उन इंडियन से कैसा है?
देखो भाई, परदेश का यहाँ का लोग कहते हैं, या कनाडा हो या अमेरिका, मेरे काफ़ी सर्कल भी है, अमेरिका में भी है, मैं खुद भी काफ़ी कंट्री घुमा हुआ हूँ आदमी हूँ, तो मेरी प्रैक्टिकल लाइफ में जिया हूँ। ऐसा नहीं कि एक ऑफिस के अंदर बैठ के अपनी ज़िंदगी ख़त्म कर दिया, ऐसा नहीं। मेरे पास हर चीज़ का एक्सपीरियंस है और I am also technical person, तो मैं सब एंगल से इंसान को और सब टाइम को देखता रहता हूँ और उसका स्टडी करता हूँ। तो यहाँ इतने सालों से आने के बाद लगता है, और बाहर भी घूमने के बाद, बाहर कोई किसी का रिश्तेदार नहीं होता है, पैसा ही सब कुछ होता है। और दिल्ली, बॉम्बे, अहमदाबाद ऐसे शहरों में, मैं अहमदाबाद से ही हूँ, तो वहाँ पैसे का ही रिश्तेदारी है। जो आप लोगों के अंदर है, गांव में गांव में जो प्यार मोहब्बत एक दूसरे के लिए, पैसा कोई उधार देता है, ये वो, यहाँ कोई नहीं देता है, कुछ नहीं देता है। यहाँ हर चीज़ और इंस्टॉलमेंट भी, मकान लोग एक तो मकान सस्ते नहीं है, मकान भी लेना बहुत मुश्किल है, किराए के मकान के भी किराए काफ़ी ज़्यादा है। और हर जगह यहाँ रेफरेंस चाहते हैं, जॉब के लिए, मकान के लिए, हर चीज़ में आपको रेफरेंस चाहिए। तो रेफरेंस देने वाला कौन? तो जो आदमी अच्छी जगहों में है उनका रेफरेंस आपको देना पड़ेगा, चालू आदमी का रेफरेंस चलेगा नहीं। ये जो प्रैक्टिकल बातें हैं, लालच बुरी बला है, इतना लालचू मत बनो। और आने से पहले एजेंट की बातों में मत आओ। मेन बात, ऐसे व्यक्तियों को, ऐसे सर्कल को, ऐसे बड़े शिक्षित आदमी को, एजुकेटेड आदमी से कंसल्ट करो, बात करो कि भाई मैं जाना चाहता हूँ, कौन से कंट्री में जाऊँ, इंटरनेशनल न्यूज़ देखो, वहाँ की पोजीशन क्या है, इकोनॉमी क्या है, वो सब देखो, चाहे कनाडा हो, यूके हो या ऑस्ट्रेलिया हो।
ਹਾਂਜੀ,
ਮੇਰੀ ਇਹਦੇ ਨਾਲ ਨਾਲ ਇੱਕ ਹੋਰ ਬੇਨਤੀ ਹੈ ਜੀ, ਜਿਵੇਂ ਇੱਥੋਂ ਅਸੀਂ ਤਕਰੀਬਨ ਸਾਡੀਆਂ ਸਿਹਤਾਂ ਸੁਹਤਾਂ ਠੀਕ ਪਈਆਂ, ਸਾਡੇ ਬੱਚੇ ਇੱਥੇ ਆ, ਅਸੀਂ ਤਾਂ ਬੱਚਿਆਂ ਦੇ ਨਾਲ ਆਉਣਾ ਹੀ ਆਉਣਾ ਹੈ ਤੇ ਅਸੀਂ ਸਾਡਾ ਸਰੀਰ ਅਜੇ ਕੰਮ ਕਰ ਸਕਦਾ ਤੇ ਇੱਥੋਂ ਦੀ ਗੌਰਮੈਂਟ ਕੋਈ ਸਾਨੂੰ ਸਿਰਫ ਇੱਕ ਵਿਜ਼ਟਰ ਵੀਜ਼ਾ ਦਿੰਦੀ ਹੈ, ਕੰਮ ਕਰਨ ਦਾ ਹੀ ਅਲਾਉ ਨਹੀਂ ਕਰਦੀ ਗੀ। ਤੇ ਉਹਦੇ ਨਾਲ ਸਾਨੂੰ ਵੀ ਜੇ ਸਾਨੂੰ ਕੰਮ ਕਰਨ ਦਾ ਮੌਕਾ ਦਿੱਤਾ ਜਾਵੇ ਤੇ ਅਸੀਂ ਇੱਥੇ ਇਹਨਾਂ ਦਾ ਕੰਮ ਵੀ ਕਰੀਏ ਤੇ ਨਾਲ ਗੌਰਮੈਂਟ ਨੂੰ ਟੈਕਸ ਵੀ ਦੇਈਏ ਤੇ ਇਹਨਾਂ ਨੂੰ ਵੀ ਬੈਨੀਫਿਟ ਹੋਵੇ, ਸਾਨੂੰ ਵੀ ਬੈਨੀਫਿਟ ਹੋਵੇ, ਸਾਡੇ ਬੱਚਿਆਂ ਨੂੰ ਵੀ ਬੈਨੀਫਿਟ ਹੋਵੇ ਉਹਦਾ, ਅਸੀਂ ਬੱਚਿਆਂ ਤੇ ਬੋਝ ਬਣਦੇ ਹਾਂ। ਤੇ ਇਹਦੇ ਨਾਲ ਨਾਲ ਮੈਂ ਇਸ ਸਰਕਾਰ ਤੋਂ ਇਲਾਵਾ ਇੰਡੀਆ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਜੇ ਉੱਥੇ ਰੁਜ਼ਗਾਰ ਦੇ ਮੌਕੇ ਪੈਦਾ ਕਰਨ ਉਹ ਤੇ ਸਾਡੇ ਬੱਚਿਆਂ ਨੂੰ ਵਿਦੇਸ਼ਾਂ ਨੂੰ ਨਾ ਜਾਣਾ ਪਵੇ।
ਕਿਹੜਾ ਕਿਹੜਾ ਦੁੱਖ ਦੱਸਾਂ ਮੈਂ ਪੰਜਾਬ ਦਾ, ਫੁੱਲ ਮੁਰਝਾਇਆ ਪਿਆ ਏ ਗੁਲਾਬ ਦਾ। ਕਿਹੜਾ ਕਿਹੜਾ ਦੁੱਖ ਦੱਸਾਂ ਮੈਂ ਪੰਜਾਬ ਦਾ, ਫੁੱਲ ਮੁਰਝਾਇਆ ਪਿਆ ਏ ਗੁਲਾਬ ਦਾ। ਸੁੱਕ ਗਈਆਂ ਜੜ੍ਹਾਂ ਮੁਰਝਾਈਆਂ ਟਾਹਣੀਆਂ, ਸੁੱਕ ਗਈਆਂ ਜੜ੍ਹਾਂ ਮੁਰਝਾਈਆਂ ਟਾਹਣੀਆਂ, ਛੇਤੀ ਕੀਤੇ ਮੈਥੋਂ ਦੱਸੀਆਂ ਨਹੀਂ ਜਾਣੀਆਂ, ਛੇਤੀ ਕੀਤੇ ਮੈਥੋਂ ਦੱਸੀਆਂ ਨਹੀਂ ਜਾਣੀਆਂ।
ਲੋ ਜੀ ਦੋਸਤੋ, ਹੁਣ ਤੁਸੀਂ ਵੇਖਿਆ ਆਸਟ੍ਰੇਲੀਆ ਦੇ ਵਿੱਚ ਸਾਡੇ ਇੰਡੀਅਨ ਉਹ ਇੰਡੀਅਨ ਭਰਾਵਾਂ ਦਾ ਜਿਹੜਾ ਰੌਣਕ ਮੇਲਾ ਤੇ ਉਹਨਾਂ ਨੇ ਜੋ ਗੱਲਬਾਤ ਕੀਤੀ ਹੈ, ਜੋ ਸਰਕਾਰਾਂ ਤੋਂ ਆਪਣੀਆਂ ਆਪਣੀਆਂ ਮੰਗਾਂ ਰੱਖੀਆਂ, ਉਹਨਾਂ ਦੀ ਸਭ ਤੋਂ ਮੁੱਖ ਮੰਗ ਇਹ ਰਹੀ ਹੈ ਕਿ ਸਾਨੂੰ ਵਿਜ਼ਟਰ ਵੀਜ਼ੇ ਦੇ ਨਾਲ ਨਾਲ ਵਰਕ ਰਾਈਟਸ ਵੀ ਦਿੱਤੇ ਜਾਣ ਤਾਂ ਕਿ ਅਸੀਂ ਇੱਥੇ ਕੰਮਕਾਰ ਕਰਕੇ ਆਪਣੇ ਬੱਚਿਆਂ ਦੀ ਮਦਦ ਕਰ ਸਕੀਏ। ਇਹਨਾਂ ਸਰਕਾਰਾਂ ਨੂੰ ਟੈਕਸ ਦੇ ਕੇ ਅਸੀਂ ਆਪਣਾ ਵੀ ਪੇਟ ਪਾਲੀਏ ਤੇ ਸਰਕਾਰਾਂ ਦਾ ਵੀ ਘਰ ਭਰੀਏ। ਸੋ ਇਸ ਦੇ ਨਾਲ ਨਾਲ ਹੀ ਉਹਨਾਂ ਨੇ ਮੰਗ ਕੀਤੀ ਹੈ ਇੰਡੀਆ ਸਰਕਾਰ ਤੋਂ ਕਿ ਅਗਰ ਤੁਸੀਂ ਸਾਡੇ ਬੱਚਿਆਂ ਵਾਸਤੇ ਉੱਥੇ ਨੌਕਰੀਆਂ ਜਾਂ ਕੰਮਾਂ ਦਾ ਜਿਹੜਾ ਵੱਧ ਤੋਂ ਵੱਧ ਤੁਸੀਂ ਸਹਿਯੋਗ ਕਰੋ, ਵੱਧ ਤੋਂ ਵੱਧ ਨੌਕਰੀਆਂ ਦਿਓ, ਤਾਂ ਸਾਡੇ ਬੱਚਿਆਂ ਨੂੰ ਵਿਦੇਸ਼ 'ਚ ਨਾ ਆਉਣਾ ਪਵੇ। ਤੇ ਇਹਨਾਂ ਗੱਲਾਂ ਦੇ ਨਾਲ ਨਾਲ ਤੁਸੀਂ ਸਾਰੀ ਇਹ ਵੀਡੀਓ ਦੇਖੋਗੇ P B zero four channel ਤੇ। ਉਸ ਦੇ ਨਾਲ ਨਾਲ ਅਸੀਂ ਹੁਣ ਤੁਹਾਨੂੰ ਪੰਜਾਬੀ ਕਲਚਰ ਦਾ ਜਿਹੜਾ ਕੁਝ ਹਿੱਸਾ, ਉਹ ਸਾਡੀਆਂ ਭੈਣਾਂ ਖੜੀਆਂ, ਵੀਰ ਖੜੇ ਆ, ਉਹ ਅਸੀਂ ਤੁਹਾਨੂੰ ਪੰਜ ਚਾਰ ਮਿੰਟ ਵਾਸਤੇ ਦਿਖਾਵਾਂਗੇ ਆਸਟ੍ਰੇਲੀਆ ਦੇ ਵਿੱਚ ਕਿਵੇਂ ਰੌਣਕਾਂ ਲਾਉਂਦੇ ਆ ਸਾਡੇ ਪੰਜਾਬੀ ਵੀਰ। ਆਜੋ ਫਿਰ ਦੇਖਦੇ ਹਾਂ। ਠੰਡਾ ਕੰਮ ਯਾਰ।
ਚ ਰੱਖਣਾ ਬਈ ਜਿਹੜਾ ਆਪਣਾ ਪਿਆਰ ਜੇ ਤੋੜੂ ਜਾ ਸਰਕਾਰੇ ਦੱਸਣਾ ਆਪਾਂ ਦੋਨਾਂ ਨੇ, ਵਿੱਚ ਖਾੜੇ ਦੇ ਨੱਚਣਾ ਆਪਾਂ ਦੋਨਾਂ ਨੇ, ਵਿੱਚ ਖਾੜੇ ਦੇ ਨੱਚਣਾ ਵੀ ਆਪਾਂ ਦੋਨਾਂ ਨੇ, ਵਿੱਚ ਖਾੜੇ ਦੇ ਨੱਚਣਾ ਆਪਾਂ ਦੋਨਾਂ ਨੇ।
ਘਰੇ ਜਾ ਕੇ ਨਾ ਚੁੱਲ੍ਹੇ ਤੇ ਲੱਤ ਮਾਰੀ, ਨੱਚਣਾ ਤਾਂ
ਆ ਜਾਓ, ਆ ਜਾਓ, ਇੱਧਰੋਂ ਆਵਾਜ਼ ਬਈ ਤੇਜ਼ ਕਰ ਦਿਓ।
ਭੰਗੜੇ ਵਾਲੇ ਹੋਰ ਆ ਜਾਓ ਨਾਲ ਨਾਲ ਚੱਲੋ।
ਲਓ ਜੀ ਦੋਸਤੋ, ਹੁਣ ਤੁਸੀਂ ਇਹ ਵੇਖਿਆ ਗਿੱਧਾ ਭੰਗੜਾ ਸਾਡਾ ਪੰਜਾਬੀਆਂ ਦਾ, ਭਾਰਤੀਆਂ ਦਾ। ਅਖੀਰਲੀ ਬੋਲੀ ਦੇ ਨਾਲ ਤੁਹਾਡੇ ਤੋਂ ਵਿਦਾ ਲਵਾਂਗੇ ਔਰ ਉਸ ਤੋਂ ਬਾਅਦ ਮਿਲਾਂਗੇ ਕਿਸੇ ਹੋਰ ਇਵੈਂਟ ਦੇ ਨਾਲ। ਉਨੀ ਦੇਰ ਲਈ ਸਤਿ ਸ੍ਰੀ ਅਕਾਲ। ਮੈਂ ਸ਼ਾਮ ਲਾਲ ਚਾਵਲਾ, P B zero four channel. ਫਿਰ ਮਿਲਾਂਗੇ ਕਿਸੇ ਹੋਰ ਇਵੈਂਟ ਦੇ ਨਾਲ। ਲਾਸਟ ਬੋਲੀ ਦੇ ਨਾਲ ਇਸ ਨੂੰ ਖਤਮ ਕਰਦੇ ਹਾਂ। ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਆਉਣਾ ਜਾਣਾ ਨਿੱਤ ਉਹਦਾ ਕੰਮ ਸਰਕਾਰੀ, ਮੇਰਾ ਤਾਂ ਮੰਡਲਾ ਮਾਲ ਮਾਏ ਮੇਰੀਏ, ਦੱਸ ਕਿੰਦਾ ਕੱਢਾਂ ਰੁਮਾਲ ਮਾਏ ਮੇਰੀਏ। ਸਾਡਾ ਬਾਏ, thank you.
ਹੂੰ ਹਾਲ ਵੇ, ਚਾਹਤ ਕੰਬਣੀ ਜੀ ਛੇੜਦੀ, ਹੋ ਤੇਰੇ ਕਰਕੇ ਮੈਂ ਗਲੀ ਵਿੱਚੋਂ ਲੰਘਾਂ ਸੋਹਣੀਏ, ਤੂੰ ਸਾਨੂੰ ਵੇਖ ਬੂਹੇ ਪੇੜਦੀ, ਤੂੰ ਸਾਨੂੰ ਵੇਖ ਬੂਹੇ ਪੇੜਦੀ।
ਉਨੀ ਦੇਰ ਲਈ ਸਤਿ ਸ੍ਰੀ ਅਕਾਲ। ਮੈਂ ਸ਼ਾਮ ਲਾਲ ਚਾਵਲਾ, P B zero four channel. ਫਿਰ ਮਿਲਾਂਗੇ ਕਿਸੇ ਹੋਰ ਇਵੈਂਟ ਦੇ ਨਾਲ।
ਫਰੀਦਕੋਟ ਜ਼ਿਲ੍ਹੇ 'ਚ ਨੰਬਰ ਇੱਕ 'ਤੇ ਵਧੀਆ ਕੁਆਲਿਟੀ, ਸਾਫ਼ ਸੁਥਰਾ ਵਾਤਾਵਰਨ, ਨਵੀਂ ਬਿਲਡਿੰਗ, ਨਵਾਂ ਫਰਨੀਚਰ, ਚਮ ਚਮ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਫ, ਰਹਿਣ ਲਈ ਸਾਫ਼ ਸੁਥਰੇ ਕਮਰੇ, ਵਿਆਹ ਸ਼ਾਦੀਆਂ ਤੇ ਕਿਟੀ ਪਾਰਟੀਆਂ ਲਈ ਸੁੰਦਰ ਹਾਲ। ਕੀਮਤ ਵਿੱਚ ਸਭ ਤੋਂ ਸਸਤਾ, ਹਮੇਸ਼ਾ ਯਾਦ ਰੱਖੋ, hotel Dev Heaven, hotel Dev Heaven, hotel Dev Heaven, Bathinda road, ਸਾਹਮਣੇ ਨਵੀਂ ਦਾਣਾ ਮੰਡੀ, ਕੋਟਕਪੂਰਾ। ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ ਅਠਾਨਵੇਂ ਸੱਤ ਸੌ ਅਠੱਤਰ ਅੱਸੀ ਤਿੰਨ ਸੌ ਪੈਂਹਠ, ਅਠਾਨਵੇਂ ਸੱਤ ਸੌ ਅਠੱਤਰ ਅੱਸੀ ਤਿੰਨ ਸੌ ਪੈਂਹਠ, ਅਠਾਨਵੇਂ ਸੱਤ ਸੌ ਅਠੱਤਰ ਅੱਸੀ ਤਿੰਨ ਸੌ ਪੈਂਹਠ। ਫਰੀਦਕੋਟ ਜ਼ਿਲ੍ਹੇ 'ਚ ਨੰਬਰ ਇੱਕ 'ਤੇ ਵਧੀਆ ਕੁਆਲਿਟੀ, ਸਾਫ਼ ਸੁਥਰਾ ਵਾਤਾਵਰਨ, ਨਵੀਂ ਬਿਲਡਿੰਗ, ਨਵਾਂ ਫਰਨੀਚਰ, ਚਮ ਚਮ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਫ, ਰਹਿਣ ਲਈ ਸਾਫ਼ ਸੁਥਰੇ ਕਮਰੇ, ਵਿਆਹ ਸ਼ਾਦੀਆਂ ਤੇ ਕਿਟੀ ਪਾਰਟੀਆਂ ਲਈ ਸੁੰਦਰ ਹਾਲ। ਕੀਮਤ ਵਿੱਚ ਸਭ ਤੋਂ ਸਸਤਾ, ਹਮੇਸ਼ਾ ਯਾਦ ਰੱਖੋ, hotel Dev Heaven, hotel Dev Heaven, hotel Dev Heaven, Bathinda road, ਸਾਹਮਣੇ ਨਵੀਂ ਦਾਣਾ ਮੰਡੀ, ਕੋਟਕਪੂਰਾ। ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ ਅਠਾਨਵੇਂ ਸੱਤ ਸੌ ਅਠੱਤਰ ਅੱਸੀ ਤਿੰਨ ਸੌ ਪੈਂਹਠ, ਅਠਾਨਵੇਂ ਸੱਤ ਸੌ ਅਠੱਤਰ ਅੱਸੀ ਤਿੰਨ ਸੌ ਪੈਂਹਠ, ਅਠਾਨਵੇਂ ਸੱਤ ਸੌ ਅਠੱਤਰ ਅੱਸੀ ਤਿੰਨ ਸੌ ਪੈਂਹਠ।